ਜੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਚੈਨਲ ਤੇ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ ਜੀ, ਤੇ ਤੁਹਾਨੂੰ ਵੀ ਘਰ ਦੀ ਲੋੜ ਹੈ, ਸਾਨੂੰ ਪਤਾ ਸੀ, ਤਾਂ ਹੀ ਤੁਸੀਂ ਆਪਣੇ ਵਿਕਾਊ ਘਰ ਵਾਲੀ ਵੀਡੀਓ ਦੇਖ ਰਹੇ ਹੋ। ਘਰ ਆਪਾਂ ਤੁਹਾਡੇ ਵਾਸਤੇ ਵਧੀਆ ਜਿਹਾ ਲੈ ਕੇ ਅੱਜ ਆਏ ਹਾਂ ਜੀ। ਕੰਮ ਜਿੰਨਾ ਓਨਰ ਵੱਲੋਂ ਕਰਵਾਇਆ ਗਿਆ ਸੀ, ਜਿੰਨਾ ਪਰਿਵਾਰ ਨੇ, ਜਿੰਨਾ ਮਾਲਕ ਨੇ ਘਰ ਦਾ ਕੰਮ ਕਰਵਾਇਆ ਹੋਇਆ, ਇਸ ਦਾ ਪੂਰਾ ਵਧੀਆ ਕਰਵਾਇਆ ਹੋਇਆ। ਤੇ ਤੁਸੀਂ ਚਾਹੁੰਦੇ ਹੋ ਵੀ ਵਧੀਆ ਜਿਹਾ ਘਰ ਹੋਵੇ ਤੇ ਜਿਹੜਾ ਰਸਤਾ ਲੱਗਦਾ ਹੋਵੇ, ਗਲੀ ਲੱਗਦੀ ਹੋਵੇ, ਉਹ ਵੀ ਵਧੀਆ ਹੋਵੇ, ਤੇ ਆਪਾਂ ਤੁਹਾਡੇ ਵਾਸਤੇ ਇਹੋ ਜਿਹੇ ਘਰ ਹੀ ਲੈ ਕੇ ਪਹੁੰਚੇ ਹਾਂ ਜੀ। ਵਧੀਆ ਸਾਰਾ ਕੰਮ ਮਾਲਕ ਨੇ ਕਰਵਾਇਆ ਹੋਇਆ, ਵਧੀਆ ਕਮਰੇ ਬਣੇ ਹੋਏ ਨੇ, ਵਧੀਆ ਆਪਾਂ ਨੂੰ ਗਲੀ ਦੇਖਣ ਨੂੰ ਮਿਲੂਗੀ। ਤੇ ਬਾਹਰਲੀ ਸਾਈਡ ਦੋ ਦੁਕਾਨਾਂ ਵੀ ਹੈਗੀਆਂ ਸੀ, ਦੋ ਦੁਕਾਨਾਂ ਇਹਨਾਂ ਨੇ ਬਣਵਾਈਆਂ ਹੋਈਆਂ, ਬਾਹਰਲੀ ਸਾਈਡ ਬਣੀਆਂ ਹੋਈਆਂ ਸੀ। ਤੇ ਉਹ ਦੁਕਾਨਾਂ ਜੇ ਮਤਲਬ ਕਿ ਆਪਾਂ ਘਰ ਖਰੀਦਦੇ ਹਾਂ, ਜਿਵੇਂ ਤੁਸੀਂ ਘਰ ਖਰੀਦਦੇ ਹੋ, ਜੇ ਤੁਸੀਂ ਆਪਦਾ ਕੋਈ ਬਿਜ਼ਨਸ ਕਰਨਾ ਜਾਂ ਤੁਸੀਂ ਕਰਦੇ ਹੋ ਪਹਿਲਾਂ ਤੋਂ, ਜਿਵੇਂ ਕੋਈ ਦੁਕਾਨ ਕਰਦੇ ਹੋ, ਕੋਈ ਬੁਟੀਕ ਦਾ ਕੰਮ ਕਰਦੇ ਹੋ, ਜਾਂ ਆਪਣਾ ਆਪਣਾ ਕੋਈ ਬਿਜ਼ਨਸ ਹੁੰਦਾ ਜੀ, ਆਪਾਂ ਇੱਥੇ ਵੀ ਆਪਾਂ ਕਰ ਸਕਦੇ ਹਾਂ ਜੀ। ਘਰ ਖਰੀਦਣ ਤੋਂ ਬਾਅਦ ਜੇ ਆਪਾਂ ਕਿਰਾਏ ਤੇ ਦੇਣੀ ਹੈ ਜੀ ਉਹ ਦੁਕਾਨਾਂ, ਤਾਂ ਉਹ ਆਪਣੀ ਮਰਜ਼ੀ ਹੈ। ਉਹ ਤਾਂ ਘਰ ਨੂੰ ਜਦੋਂ ਆਪਾਂ ਖਰੀਦ ਲਵਾਂਗੇ ਉਹ ਤੋਂ ਬਾਅਦ ਦੀਆਂ ਗੱਲਾਂ ਨੇ। ਬਾਕੀ ਆਪਾਂ ਘਰ ਪੂਰਾ ਵਧੀਆ ਲੈ ਕੇ ਪਹੁੰਚੇ ਹਾਂ ਜੀ, ਸਾਰੀ ਗੱਲਬਾਤ ਆਪਾਂ ਕਰਦੇ ਚੱਲਾਂਗੇ। ਜੇ ਆਪਾਂ ਥਾਂ ਦੀ ਗੱਲ ਕਰੀਏ ਤਾਂ ਮਾਲਕ ਨੇ ਛੇ ਮਰਲੇ ਥਾਂ ਦੱਸੀ ਹੈ। ਛੇ ਮਰਲੇ ਥਾਂ ਦੇ ਵਿੱਚ ਇਹ ਘਰ ਬਣਿਆ ਹੋਇਆ। ਇਹਨਾਂ ਨੇ ਆਪ ਨੇ ਬਣਵਾਇਆ ਸੀਗਾ। ਜਦੋਂ ਇਹਨਾਂ ਨੇ ਬਣਵਾਇਆ ਸੀਗਾ, ਸਾਰਾ ਕੰਮ ਇਹਨਾਂ ਨੇ ਆਪਦੇ ਹੱਥੀਂ ਕਰਵਾਇਆ ਸੀਗਾ। ਕੋਈ ਕਿਸੇ ਮਿਸਤਰੀ ਦੇ ਭਰੋਸੇ ਜਾਂ ਕਿਸੇ ਬੰਦੇ ਦੇ ਭਰੋਸੇ ਨਹੀਂ ਛੱਡਿਆ ਸੀਗਾ। ਇਹਨਾਂ ਨੇ ਕਿਸੇ ਕਾਰਨ ਕਰਕੇ ਹੁਣ ਵੇਚਣਾ ਜੀ ਆਪਦਾ ਘਰ। ਜੇ ਕੋਈ ਮੇਰੀ ਭੈਣ, ਮੇਰਾ ਭਰਾ, ਕੋਈ ਮੇਰਾ ਵੱਡਾ ਬਜ਼ੁਰਗ, ਕੋਈ ਮੇਰੀ ਮਾਤਾ ਖਰੀਦਣ ਦਾ ਹੋਵੇ ਚਾਹਵਾਨ, ਕਿਸੇ ਨੇ ਖਰੀਦਣਾ ਹੋਵੇ ਤਾਂ ਮਾਲਕ ਦਾ ਤੁਹਾਨੂੰ ਮੋਬਾਈਲ ਨੰਬਰ ਮਿਲ ਜੂਗਾ, ਥੱਲੇ ਸਕਰੀਨ ਤੇ ਵੱਡੇ ਵੱਡੇ ਅੱਖਰਾਂ 'ਚ ਤੁਹਾਨੂੰ ਮਿਲੂਗਾ। ਗੱਲਬਾਤ ਕਿਸੇ ਵੀ ਤਰ੍ਹਾਂ ਦੀ ਕਰਨੀ ਹੋਈ ਤਾਂ ਤੁਸੀਂ ਮਾਲਕ ਨਾਲ ਸਿੱਧੀ ਗੱਲਬਾਤ ਕਰਕੇ ਜਾਂ ਫਿਰ ਤੁਸੀਂ ਮਾਲਕ ਨੂੰ ਟਾਈਮ ਦੇ ਦਿਓ, ਘਰ ਜਾ ਕੇ ਉਹ ਤੋਂ ਬਾਅਦ ਦੇਖ ਲਿਓ। ਤੇ ਤੁਸੀਂ ਜਾ ਕੇ ਦੇਖੋਗੇ, ਜਦੋਂ ਤੁਹਾਨੂੰ ਪਸੰਦ ਆ ਜਾਊਗਾ ਇਹ ਘਰ, ਉਹ ਤੋਂ ਬਾਅਦ ਰੇਟ ਵੇਖ ਕੇ ਤੁਸੀਂ ਕਰ ਲਿਓ ਜੀ। ਬਾਕੀ ਤੁਹਾਨੂੰ ਰੇਟ ਪਤਾ ਹੀ ਹੈ ਇਸ ਘਰ ਦਾ ਕਿੰਨਾ ਸੀ। ਇਸ ਘਰ ਦਾ ਰੇਟ ਸੋਲਾਂ ਲੱਖ ਤੱਕ ਇਹਨਾਂ ਨੇ ਕਿਹਾ ਗਾ। ਸੋਲਾਂ ਲੱਖ ਰੁਪਈਆ ਵੀ ਇੱਕ ਡਿਮਾਂਡ ਇਹਨਾਂ ਨੇ ਕਹੀ ਹੈ, ਕੋਈ ਕਿਸੇ ਤਰ੍ਹਾਂ ਦਾ ਫਿਕਸ ਰੇਟ ਨਹੀਂ ਹੈਗਾ ਜੀ। ਜੇ ਆਪਾਂ ਥਾਂ ਦੀ ਗੱਲ ਕਰੀਏ ਜੀ ਤਾਂ ਛੇ ਮਰਲੇ ਥਾਂ ਦੇ ਵਿੱਚ ਇਹ ਘਰ ਬਣਿਆ ਹੋਇਆ। ਇਹਦੇ ਵਿੱਚ ਆਪਾਂ ਨੂੰ ਟੋਟਲ ਤਿੰਨ ਕਮਰੇ ਦੇਖਣ ਨੂੰ ਮਿਲ ਜਾਣਗੇ, ਇੱਕ ਰਸੋਈ, ਦੋ ਬਾਥਰੂਮ, ਖੁੱਲਾ ਡੁੱਲਾ ਹਾਲ ਆਪਾਂ ਨੂੰ ਦੇਖਣ ਨੂੰ ਮਿਲੂ, ਜਿਹਨੂੰ ਆਪਾਂ ਲੋਬੀ ਵੀ ਕਹਿ ਦਿੰਦੇ ਸੀ, ਤੇ ਇੱਕ ਬਾਥਰੂਮ ਉੱਪਰ ਵੀ ਹੈ ਜੀ। ਉੱਪਰ ਦੀ ਵੀਡੀਓ ਤਾਂ ਇਹਨਾਂ ਨੇ ਨਹੀਂ ਬਣਾਈ, ਪਰ ਉੱਪਰੋਂ ਸਾਰੀ ਛੱਤ ਪੱਕੀ ਕਰਵਾਈ ਹੋਈ ਹੈ, ਬਾਥਰੂਮ ਵਧੀਆ ਬਣਿਆ ਹੋਇਆ ਤੇ ਉੱਪਰ ਦਾ ਮਾਹੌਲ ਵੀ ਪੂਰਾ ਵਧੀਆ ਹੈਗਾ। ਆਸੇ-ਪਾਸੇ ਦੀ ਆਪਾਂ ਗੱਲ ਕਰੀਏ ਤਾਂ ਵਧੀਆ ਇਹਨਾਂ ਦਾ ਮਾਹੌਲ ਹੈ ਤੇ ਵਧੀਆ ਆਪਾਂ ਤੁਹਾਡੇ ਵਾਸਤੇ ਘਰ ਲੈ ਕੇ ਪਹੁੰਚੇ ਹਾਂ ਜੀ। ਏਰੀਆ ਇਹਨਾਂ ਦਾ ਪੂਰਾ ਵਧੀਆ ਹੈਗਾ। ਬਾਕੀ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜੀ ਤਾਂ ਜਾ ਕੇ ਦੇਖ ਸਕਦੇ ਹੋ। ਜੇ ਆਪਾਂ ਏਰੀਆ ਦੀ ਗੱਲ ਕਰੀਏ, ਇਹਨਾਂ ਦਾ ਪਿੰਡ ਨੰਗਲੀ ਹੈ, ਨੰਗਲੀ ਇਹਨਾਂ ਦਾ ਪਿੰਡ ਹੈ ਤੇ ਫਤਿਹਗੜ੍ਹ ਚੂੜੀਆਂ ਰੋਡ ਤੇ ਇਹਨਾਂ ਦਾ ਪਿੰਡ ਹੈਗਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਪਿੰਡ ਦਾ ਨਾਮ ਤੁਹਾਨੂੰ ਆਪਾਂ ਦੱਸ ਹੀ ਦਿੱਤਾ, ਜਾ ਕੇ ਤੁਸੀਂ ਦੇਖ ਵੀ ਸਕਦੇ ਹੋ ਜੀ।
ਤੇ ਮਾਲਕ ਨੂੰ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ ਜੀ ਜੇ ਕਿਸੇ ਨੂੰ ਇਹ ਘਰ ਪਸੰਦ ਆਏਗਾ। ਨੰਬਰ ਤੁਹਾਨੂੰ ਆਪਾਂ ਨੋਟ ਕਰਵਾ ਦਿੰਦੇ ਹਾਂ, ਅਠਾਨਵੇਂ ਪੰਜ ਸੌ ਤਰਵੰਜਾ ਤੇ ਛੱਬੀ ਛੇ ਸੌ ਚੌਵੀ, ਅਠਾਨਵੇਂ ਪੰਜ ਸੌ ਤਰਵੰਜਾ ਛੱਬੀ ਛੇ ਸੌ ਚੌਵੀ ਮਾਲਕ ਦਾ ਨੰਬਰ ਹੈ। ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਮਾਲਕ ਤੋਂ ਤੁਸੀਂ ਪੁੱਛਣਾ ਚਾਹੁੰਦੇ ਹੋ ਜੀ, ਤਾਂ ਮਾਲਕ ਨਾਲ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ। ਬਾਕੀ ਕਮੈਂਟ ਕਰਕੇ ਦੱਸੀ ਜਾਇਓ ਤੁਹਾਨੂੰ ਰੇਟ ਕਿਵੇਂ ਦਾ ਲੱਗਿਆ ਸੀ। ਜੇ ਤੁਹਾਨੂੰ ਰੇਟ ਸਹੀ ਲੱਗਿਆ ਤਾਂ ਸਹੀ ਕਮੈਂਟ ਕਰ ਦਿਓ ਜੀ ਵੀ ਰੇਟ ਠੀਕ ਹੈ ਘਰ ਦੇ ਹਿਸਾਬ ਨਾਲ। ਜੇ ਤੁਹਾਨੂੰ ਰੇਟ ਜ਼ਿਆਦਾ ਲੱਗਦਾ ਤਾਂ ਕਮੈਂਟ ਜ਼ਰੂਰ ਕਰਿਓ। ਆਪਦੀ ਰਾਏਬਾੜੀ ਜਿਹੜੀ ਹੁੰਦੀ ਹੈ ਜੀ ਹਰ ਰੋਜ਼ ਵੀਡੀਓ ਤੇ ਦਿਆ ਕਰੋ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ Subscribe ਕਰਕੇ ਰੱਖ ਲਓ ਜੀ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ। ਹਰ ਰੋਜ਼ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਹਰ ਰੋਜ਼ ਤੁਸੀਂ ਵੀਡੀਓ ਦੇਖ ਲਓਗੇ ਜਦੋਂ ਵੀ Subscribe ਆਪਣਾ ਕਰ ਦੋਗੇ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਲਗਭਗ ਇੱਕ ਹਜ਼ਾਰ ਲਾਈਕ ਤਾਂ ਜ਼ਰੂਰ ਕੰਪਲੀਟ ਕਰਵਾ ਦਿਓ ਜੀ। ਥੱਲੇ ਜਿਹੜਾ ਲਾਈਕ ਦਾ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ ਜਿੰਨੇ ਤੁਸੀਂ ਦੇਖ ਰਹੇ ਹੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਸਾਰੇ ਕਮੈਂਟ ਵੀ ਕਰਿਓ ਆਪਦਾ ਇੱਕ ਵਧੀਆ ਜਿਹਾ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਤੁਸੀਂ ਵੀ ਵੇਚਣਾ ਜੀ ਕਿਸੇ ਵੀ ਪਿੰਡ ਚੋਂ, ਕਿਸੇ ਵੀ ਸ਼ਹਿਰ ਚੋਂ ਤੁਸੀਂ ਦੇਖ ਰਹੇ ਹੋ, ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਆਪਣੇ ਵੱਟਸਅੱਪ ਨੰਬਰ ਤੇ ਭੇਜ ਦਿਓ ਜੀ, ਜਮਾ ਫਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਜੀ, ਸਾਰੀ ਆਪਣੀ ਫਰੀ ਸੇਵਾ ਗੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ Subscribe ਜ਼ਰੂਰ ਕਰ ਦਿਓ। ਇੱਕ ਵਾਰੀ ਚੈੱਕ ਕਰ ਲਓ ਜੀ, Subscribe ਜਿਹਨੇ ਨਹੀਂ ਕੀਤਾ ਜ਼ਰੂਰ ਕਰ ਦਿਓ। ਤੇ ਇੱਕ ਗੱਲ ਹੋਰ ਜੀ, ਤੁਸੀਂ ਘਰ ਜਾਂ ਕੋਠੀ ਆਪਦੀ ਵੇਚਣੀ ਹੋਵੇ ਤਾਂ ਸਿੱਧੀ ਆਪਣੇ ਕੋਲੇ ਵੀਡੀਓ ਬਣਾ ਕੇ ਭੇਜ ਦਿਆ ਕਰੋ, ਮੈਸੇਜ ਦੇ ਵਿੱਚ ਨਾ ਲਿਖਿਓ ਜੀ ਜਾਂ ਕਮੈਂਟ ਦੇ ਵਿੱਚ ਨਾ ਲਿਖਿਓ ਜੀ, ਸਿੱਧੀ ਵੀਡੀਓ ਬਣਾਓ ਤੇ ਭੇਜੋ। ਕਮੈਂਟਾਂ ਦੇ ਵਿੱਚ ਬਹੁਤ ਜ਼ਿਆਦਾ ਕਹਿੰਦੇ ਰਹਿੰਦੇ ਹੋ ਤੁਸੀਂ ਵੀ ਅਸੀਂ ਆਪਦਾ ਘਰ ਵੇਚਣਾ ਜੀ, ਕਮੈਂਟਾਂ ਦੇ ਵਿੱਚ ਲਿਖਣ ਦੀ ਲੋੜ ਹੈ ਨਹੀਂ। ਵੀਡੀਓ ਵਧੀਆ ਜੀ ਬਣਾ ਕੇ ਆਪਣੇ ਵੱਟਸਅੱਪ ਨੰਬਰ ਤੇ ਸਿੱਧੀ ਭੇਜ ਦਿਓ ਤੇ ਤੁਹਾਡੀ ਐਡ ਲਗਾ ਦਿੱਤੀ ਜਾਊਗੀ। ਤੇ ਹੁਣ ਦਿਓ ਜੀ ਸਾਨੂੰ ਇਜਾਜ਼ਤ। ਜੇ ਤੁਸੀਂ ਕਿਸੇ ਹੋਰ ਘਰ ਦੀ ਜਾਂ ਹੋਰ ਕੋਠੀ ਦੀ ਵੀਡੀਓ ਦੇਖਣੀ ਹੈ ਜੀ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਕਿਸੇ ਵੀ ਵੀਡੀਓ ਤੇ ਕਲਿੱਕ ਕਰੋ ਜੀ, ਵੀਡੀਓ ਚੱਲ ਜੂਗੀ। ਜੇ ਤੁਸੀਂ ਆਪਣੇ ਚੈਨਲ ਤੇ ਸਿੱਧਾ ਜਾਣਾ ਸੀ ਤੇ ਉੱਥੋਂ ਕੋਈ ਹੋਰ ਵੀਡੀਓ ਤੁਸੀਂ ਦੇਖਣੀ ਹੈ ਤਾਂ ਇੱਕ ਪਾਸੇ ਚੈੱਕ ਕਰੋ ਜੀ, ਆਪਣੇ ਚੈਨਲ ਦੀ ਫੋਟੋ ਲੱਗੀ ਹੋਈ ਹੈ, ਉਹਨੂੰ ਦੱਬ ਦਿਓ, ਚੈਨਲ ਤੇ ਪਹੁੰਚ ਜਾਓਗੇ। ਆਪਦੇ ਹਿਸਾਬ ਨਾਲ ਤੁਸੀਂ ਵੀਡੀਓ ਉੱਥੋਂ ਸਿਲੈਕਟ ਕਰਕੇ ਦੇਖ ਸਕਦੇ ਹੋ ਜੀ।